ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਵੰਤ ਸਿੰਘ ਆ, ਸਨ ਆਫ ਸਰਦਾਰ ਸਰਦਾਰ ਫਕੀਰ ਸਿੰਘ ਜੀ ਆ ਤੇ ਦਸ਼ਮੇਸ਼ ਨਗਰ ਰਹਿੰਦੇ ਅਸੀਂ। ਹਾਊਸ ਨੰਬਰ ਇੱਕ ਸੌ ਅਠਤਾਲੀ ਬਟਾ ਇੱਕ ਆ ਤੇ ਗਲੀ ਨੰਬਰ ਦੋ ਆ ਜੀ।
ਅੱਜ ਤੇ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕੀਤੀ ਆ, ਕੀ ਹੈ ਤੁਹਾਡਾ ਸਾਰਾ ਮਾਮਲਾ ਹੈ?
ਸਾਡਾ ਇਹ ਹੈ ਕਿ ਅਸੀਂ ਸਤਾਰਾਂ ਅੱਠ ਬਾਈ ਨੂੰ ਝਗੜਾ ਹੋਇਆ ਸੀ ਸਾਡਾ ਸੁਰਿੰਦਰਪਾਲ ਤੇ ਗਗਨ ਕੁਮਾਰ ਤੇ ਰੋਹਿਤ ਤੇ ਗਿਆਨਦੀਪ ਨਾਲ ਜੀ।
ਇਹ ਕੌਣ ਹੈ ਸਾਰੇ?
ਇਹ ਜਾਣੀ ਕਿ ਇਹ ਸਾਡੇ ਘਰ ਦੇ ਸਾਹਮਣੇ ਦੁਕਾਨ ਕਰਦੇ ਸੀਗੇ ਜੀ ਇਹਦੇ ਤੇ। ਉਸ ਤੋਂ ਬਾਅਦ ਝਗੜਾ ਹੋਣ ਤੋਂ ਬਾਅਦ ਸਾਡੀ ਜਿਹੜੀ ਡੀ ਡੀ ਆਰ ਕੱਟੀ ਗਈ ਹੈ ਜੀ ਸੋਲਾਂ ਨੌ ਬਾਈ ਨੂੰ ਜੀ, ਤੇ ਉਹਨਾਂ ਦੀ ਸਾਡੇ ਤੇ ਐਫ ਆਰ ਆਈ ਕੱਟ ਦਿੱਤੀ ਹੈਗੀ ਆ ਚੌਦਾਂ ਨੌ ਬਾਈ ਨੂੰ ਜੀ। ਤੇ ਉਸ ਸੰਬੰਧੀ ਸਾਡੀਆਂ ਜ਼ਮਾਨਤਾਂ ਲੈ ਲਈਆਂ ਸੀਗੀਆਂ। ਮੇਰੇ ਤੇ ਮੇਰੇ ਬ੍ਰਦਰ ਬਲਵਿੰਦਰ ਸਿੰਘ ਦੀ ਜ਼ਮਾਨਤ ਲੈ ਲਈ ਸੀਗੀ ਸੋਲਾਂ ਨੌ ਬਾਈ ਨੂੰ, ਤੇ ਭਤੀਜੇ ਮੇਰੇ ਦੀ ਜ਼ਮਾਨਤ ਲਈ ਜਿਹੜੀ ਹੈਗੀ ਗਿਆਰਾਂ ਗਿਆਰਾਂ ਬਾਈ ਨੂੰ, ਤੇ ਉਸ ਤੋਂ ਬਾਅਦ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਲਈਆਂ ਹਜੇ ਤੱਕ ਵੀ। ਤੇ ਉਹਨਾਂ ਅਸੀਂ ਡੀਐਸਪੀ ਅਮਰ ਸਿੰਘ ਨੂੰ ਵੀ ਕਿਹਾ ਸੀਗਾ, ਸਾਨੂੰ ਇੱਕੀ ਤਰੀਕ ਨੂੰ ਇੱਕੀ ਇੱਕੀ ਤਿੰਨ ਚੌਵੀ ਨੂੰ ਭੇਜਿਆ ਉਹਨੇ ਮਾਡਲ ਟਾਊਨ ਥਾਣੇ ਵੀ ਤੁਸੀਂ ਜਾ ਕੇ ਜ਼ਮਾਨਤਾਂ ਦਾ ਕੋ ਉਹਨਾਂ ਨੂੰ ਅਰੈਸਟ ਕਰੋ। ਫਿਰ ਉਹਨਾਂ ਦੇ ਅਰੈਸਟ ਨਹੀਂ ਕੀਤਾ ਹਜੇ ਤੱਕ ਵੀ, ਪਤਾ ਨਹੀਂ ਉਹਨਾਂ ਨੂੰ। ਤੇ ਉਹਨਾਂ
ਸਾਰੀ ਲੜਾਈ ਦਾ ਤੁਹਾਡੀ ਦਾ ਕਾਰਨ ਕੀ ਸੀਗਾ?
ਲੜਾਈ ਦਾ ਕਾਰਨ ਇਹ ਸੀ ਕਿ ਸਾਡੇ ਘਰ ਦੇ ਮੂਹਰੇ ਇੱਕ ਮੋਟਰਸਾਈਕਲ ਲਾਉਂਦੇ ਸੀਗੇ ਜੀ, ਉਸ ਤੋਂ ਬਾਅਦ ਗੱਡੀਆਂ ਲਾਉਂਦੇ ਸੀਗੇ, ਫੋਨ ਆ ਕੇ ਗੇਟ ਮੂਹਰੇ ਕਰਦੇ ਸੀਗੇ ਤੇ ਸਾਨੂੰ ਪਰੇਸ਼ਾਨ ਕਰਦੇ ਸੀ। ਉਹਨਾਂ ਦੇ ਮੇਰੀ ਮਿਸਿਸ ਦੀ ਜਾਣੀ ਕਿ ਸਾਡੇ ਨਗਰ ਕੀਰਤਨ ਦੇ ਬਹਾਨੇ ਸਾਡੇ ਫੈਮਿਲੀ ਦੇ ਘਰ ਦੀਆਂ ਔਰਤਾਂ ਖੜੀਆਂ ਸੀ, ਸਾਡੀ ਭਤੀਜੀ ਵੀ ਖੜੀ, ਛੇ ਸਾਲ ਪਹਿਲਾਂ ਵੀਡੀਓ ਬਣਾ ਲਈ ਸੀ। ਉਸ ਤੋਂ ਬਾਅਦ ਉਹ ਸਾਨੂੰ ਪਰੇਸ਼ਾਨ ਕਰਨ ਲੱਗ ਪਏ, ਸਾਨੂੰ ਫੋਨ ਕਰਨ ਲੱਗ ਪਏ, ਫੋਨ ਕਰਨ ਲੱਗ ਪਏ ਤੇ ਅਸੀਂ ਜਾ ਕੇ ਜਦੋਂ ਡਿਟੇਲ ਕਢਾਈ, ਉਹਨੇ ਫੋਨ ਜਿਹੜੇ ਉੱਥੋਂ ਨੰਬਰ ਡਿਲੀਟ ਕਰਾਤੇ। ਤੇ ਉਸ ਤੋਂ ਬਾਅਦ ਅਸੀਂ ਮੁੱਖ ਮੰਤਰੀ ਕੋਲ ਗਏ, ਯਾਨੀ ਕਿ ਸੱਤ ਤਰੀਕ ਨੂੰ ਮੁੱਖ ਮੰਤਰੀ ਕੋਲ ਜਾਂਦੇ ਅਸੀਂ ਜੀ, ਛੇ ਦਰਖਾਸਤਾਂ ਲੈ ਕੇ ਜਾਂਦੇ ਮੁੱਖ ਮੰਤਰੀ ਕੋਲ ਜੀ। ਆਹ ਛੇ ਦਰਖਾਸਤਾਂ ਮੁੱਖ ਮੰਤਰੀ ਕੋਲ ਲੈ ਕੇ ਜਾਂਦੇ ਅਸੀਂ ਜੀ। ਤੇ ਸਾਨੂੰ ਸੱਤ ਤਰੀਕ ਨੂੰ ਮੈਂ ਨਵਰਾਜਨ ਬਰਾੜ ਨੂੰ ਦਰਖਾਸਤਾਂ ਦਿੰਦਾ ਜੀ ਉੱਥੇ ਚੰਡੀਗੜ੍ਹ ਕੋਠੀ ਨੰਬਰ ਦੋ ਵਿੱਚ ਨਵਰਾਜਨ ਬਰਾੜ ਨੂੰ ਦਰਖਾਸਤਾਂ ਦਿੰਦੇ, ਤੇ ਮੇਰੀਆਂ ਦਰਖਾਸਤਾਂ ਨਹੀਂ ਲਈਆਂ ਉਹਨੇ। ਦਰਖਾਸਤਾਂ ਨਾ ਲੈਣ ਦੇ ਸੰਬੰਧੀ ਵਿੱਚ ਮੈਂ ਉਹਨਾਂ ਨੂੰ ਕਿਹਾ ਕਿ ਮੇਰੀਆਂ ਦਰਖਾਸਤਾਂ ਲੈ ਲਓ, ਤੇ ਉਹ ਕਹਿੰਦੇ ਵੀ ਅਸੀਂ ਦਰਖਾਸਤਾਂ ਜਿੱਦਣ ਤੁਸੀਂ ਸੱਤ ਸੱਤ ਦਿਨਾਂ ਦੀ ਸਾਨੂੰ ਕਿਹਾ ਵੀ ਤੁਹਾਨੂੰ ਅਪੁਆਇੰਟਮੈਂਟ ਮਿਲ ਜਾਏਗੀ। ਅਸੀਂ ਸਾਰਾ ਪਰਿਵਾਰ ਗਏ ਸੀਗੇ ਉੱਥੇ, ਤੇ ਅਸੀਂ ਸੱਤ ਤਰੀਕ ਤੋਂ ਬਾਅਦ ਫਿਰ ਅਸੀਂ ਅੱਠ ਤਰੀਕ ਨੂੰ ਮੈਂ ਤਾਂ ਮੇਰਾ ਬੇਟਾ ਗਏ ਦਰਖਾਸਤਾਂ ਲੈ ਕੇ ਕੋਠੀ ਨੰਬਰ ਦੋ 'ਚ ਨਵਰਾਜਨ ਬਰਾੜ ਕੋਲ, ਤੇ ਸਾਡੀਆਂ ਦਰਖਾਸਤਾਂ ਨਹੀਂ ਲਈਆਂ ਤੇ ਮੇਰੇ ਤੇ ਮੇਰੇ ਬੇਟੇ ਨੂੰ ਅੰਦਰ ਕਰ ਦਿੱਤਾ ਉਹਨੇ, ਤੇ ਉਸ ਤੋਂ ਬਾਅਦ ਸ਼ਾਮ ਨੂੰ ਛੱਡਿਆ ਗਿਆ। ਫਿਰ ਅਸੀਂ ਨੌ ਬਾਰਾਂ ਬਾਈ ਨੂੰ ਅਸੀਂ ਸੈਕਟਰੀਏਟ ਮਿੰਨੀ ਜਾਂਦੇ ਹਾਂ ਜੀ, ਸੈਕਟਰੀਏਟ ਜਾਂਦੇ, ਫਿਰ ਉੱਥੇ ਸਾਨੂੰ ਸਾਰਾ ਦਿਨ ਘੁਮਾਉਂਦੇ ਰਹਿੰਦੇ ਨੇ, ਸਾਡੀਆਂ ਦਰਖਾਸਤਾਂ ਨਹੀਂ ਲੈਂਦੀਆਂ। ਫਿਰ ਅਸੀਂ ਹੋਮ ਸੈਕਟਰੀ ਨੂੰ ਫੋਨ ਕਰਦੇ ਹਾਂ, ਹੋਮ ਸੈਕਟਰੀ ਦੇ ਛੱਬੀ ਨੰਬਰ ਕਮਰੇ ਵਾਲੇ ਨੂੰ ਫੋਨ ਕਰਦਾ ਤੇ ਉਹ ਫਿਰ ਸਾਨੂੰ ਅੰਦਰ ਲੈ ਕੇ ਜਾਂਦੇ ਨੇ, ਤੇ ਉਹ ਸਾਡੀਆਂ ਦਰਖਾਸਤਾਂ ਲੈ ਲੈਂਦੇ, ਪਰ ਮਨਜੀਤ ਜਿਹੜਾ ਇੱਕ ਨੰਬਰ ਕਮਰਾ ਫਲੋਰ ਨੰਬਰ ਦੋ ਵਿੱਚ ਸੈਕਟਰੀ ਸੈਕਟਰੀਏਟ ਵਿੱਚ, ਫਿਰ ਉਹ ਸਾਨੂੰ ਰਿਸੀਵਿੰਗ ਨੰਬਰ ਸਿਰਫ ਦੇ ਦਿੰਦਾ। ਉਸ ਤੋਂ ਬਾਅਦ ਫੋਨ ਕਰਨ ਦੇ ਫਿਰ ਸਾਨੂੰ ਜਨਵਰੀ ਵਿੱਚ ਛੱਬੀ ਕਮਰੇ ਵਾਲਿਆਂ ਨੇ ਯਾਨੀ ਕਿ ਡੈਰੀ ਨੰਬਰ ਦੇ ਦਿੱਤਾ। ਡੈਰੀ ਨੰਬਰ ਇਹ ਸਾਡੀਆਂ ਜਿਹੜੀਆਂ ਦਰਖਾਸਤਾਂ ਸੀ ਨਾ ਬਿਨਾਂ ਮਾਰਕ ਹੋਈਆਂ ਮੁੱਖ ਮੰਤਰੀ ਤੋਂ, ਇਹ ਦਸ ਦਸ ਬਾਰਾਂ ਬਾਈ ਨੂੰ ਆ ਜਾਂਦੀਆਂ, ਫਿਰ ਦਸ ਬਾਰਾਂ ਬਾਈ ਨੂੰ ਆ ਜਾਂਦੀਆਂ, ਇੱਕ ਸੋਲਾਂ ਬਾਰਾਂ ਬਾਈ ਨੂੰ ਆ। ਉਹਦੇ ਵਿੱਚ ਹਸਪੀਟਲ ਸੰਬੰਧੀ ਤੇ ਬੀਐਸਐਨਐਲ ਸੰਬੰਧੀ ਦਰਖਾਸਤ ਨਹੀਂ ਆਉਂਦੀ। ਉਹ
ਬੰਦੇ ਕੌਣ ਆ ਜੀ ਉਹ ਜਿਹੜੇ?
ਬੰਦੇ ਉਹ ਦੱਸਿਆ ਸੁਰਿੰਦਰਪਾਲ, ਗਗਨ ਕੁਮਾਰ, ਉਹ ਹੈਗੇ ਆ ਦੋ ਪਿੰਡ ਡਗਾਣਾ ਪਿੰਡ ਦੇ ਤਿੰਨ ਰਹਿਣ ਵਾਲੇ ਆ ਜੀ।
ਕਿੱਥੇ ਦੇ ਰਹਿਣ ਵਾਲੇ?
ਇੱਕ ਹੈਗਾ ਹਾਂਜੀ, ਅਸੀਂ ਦਸ਼ਮੇਸ਼ ਨਗਰ ਦੇ ਰਹਿਣ, ਸਾਡੇ ਘਰ ਦੇ ਸਾਹਮਣੇ ਜਾਣੀ ਕਿ ਦੁਕਾਨ ਕਰਦੇ ਉਹ ਬਿਜਲੀ ਦੀ ਕੰਮ ਕਰਦੇ ਨੇ ਉਹ।
ਕਾਹਦੀ ਜੀ?
ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ ਇਸ ਮਾਮਲੇ 'ਚ ਘੁੰਮਦਿਆਂ ਨੂੰ?
ਆ ਹੁਣ ਅਸੀਂ ਬਾਈ ਦਾ ਮਾਮਲਾ ਚੌਵੀ ਚੌਵੀ ਆ ਗਿਆ ਸਾਨੂੰ ਜੀ, ਸਾਡੀ ਕੋਈ ਪੁਲਿਸ ਕਾਰਵਾਈ ਨਹੀਂ ਕਰਦੀ।
ਬਾਈ ਦਾ ਹੈ ਕੇਸ ਜੀ, ਚੌਵੀ
ਉਸ ਤੋਂ ਬਾਅਦ ਫਿਰ ਸਾਡੀ ਗ੍ਰੀਵੀਅਸ ਪੱਚੀ ਲੱਗੇ ਸੀ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਲਈਆਂ ਹਜੇ ਤੱਕ।
ਪੱਚੀ ਲੱਗੀ ਆ ਸਾਡੀ।
ਕੀ ਸੰਬੰਧਿਤ ਥਾਣੇ ਉੱਤੇ ਤੁਹਾਡੀ ਐਫ ਆਈ ਆਰ ਦਰਜ ਹੈ?
ਨਹੀਂ, ਸਾਡੀ ਦਰਜ ਨਹੀਂ ਕੀਤੀ ਐਫ ਆਰ ਆਈ ਨਹੀਂ।
ਇਹਦਾ ਕੀ ਕਾਰਨ ਮੰਨਦੇ ਐਫ ਆਈ ਆਰ ਦਰਜ ਨਾ ਹੋਣ ਦਾ?
ਇਹ ਪੁਲਿਸ ਨਾਲ ਉਹ ਮਿਲੀ ਹੈ ਉਹਨਾਂ ਦੇ ਪੂਰੇ। ਅਸੀਂ ਤਾਂ ਮੰਤਰੀ ਕੋਲ, ਬ੍ਰਹਮ ਸ਼ੰਕਰ ਮੰਤਰੀ ਕੋਲ ਚਾਰ ਪੰਜ ਵਾਰ ਜਾਏ ਜੀ, ਸਾਡੀ ਕੋਈ ਗੱਲ ਨਹੀਂ ਸੁਣਾਈ ਜੀ ਕੀਤੀ।
ਇਹਦੀ ਹੁਣ ਤੁਸੀਂ ਸਾਡੇ ਕਾਨਫਰੰਸ ਰਾਹੀਂ ਕੀ ਮੰਗ ਕਰਦੇ ਆ?
ਅਸੀਂ ਤਾਂ ਸਾਨੂੰ ਇਹ ਮੰਗ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੇ ਤੁਹਾਨੂੰ ਹਜੇ ਵੀ ਕਾਨਫਰੰਸ ਬਾਅਦ ਵੀ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਅਗਲਾ ਸਟੈਪ ਤੇ ਅਸੀਂ ਇਹ ਕਰ ਸਕਦੇ ਫਿਰ ਕਿ ਅਸੀਂ ਹੁਣ ਕਿੱਥੇ ਜਾਈਏ। ਅਸੀਂ ਤਾਂ ਗਵਰਨਰ ਸਾਹਿਬ ਕੋਲ ਵੀ ਜਾ ਕੇ ਦੇ ਆਏ ਦਰਖਾਸਤ, ਉਸ ਤੋਂ ਬਾਅਦ ਹਿਊਮਨ ਰਾਈਟਸ ਨੂੰ ਵੀ ਦਿੱਤੀ ਦਰਖਾਸਤ ਦੀ।
ਇਹ ਕਾਰਨ ਕੀ ਹੈ, ਕਿਉਂ ਨਹੀਂ ਸੁਣਵਾਈ ਹੋ ਰਹੀ ਤੁਹਾਨੂੰ ਕੀ ਲੱਗਦਾ?
ਸੁਣਵਾਈ ਉਹਨਾਂ ਦੀ ਜਿਹੜਾ ਬ੍ਰਹਮ ਸ਼ੰਕਰ ਜੰਪਾ ਮੰਤਰੀ ਆ ਉਹਨਾਂ ਦੀ ਸਪੋਰਟ ਕਰ ਰਿਹਾ, ਉੱਤੋਂ ਯਾਨੀ ਕਿ ਉਹ ਦੂਸਰੇ ਜਿਹੜੇ ਸਤਵੰਤ ਸਿੰਘ ਸਿਆਣ ਆ ਉਹ ਯਾਨੀ ਕਿ ਉਹਨਾਂ ਦੀ ਸਪੋਰਟ ਕਰ ਰਿਹਾ, ਪੂਰੇ ਆਮ ਪਾਰਟੀ ਦੇ ਬੰਦੇ ਸਪੋਰਟ ਕਰ ਰਹੇ ਨੇ।
ਆਮ ਆਦਮੀ ਪਾਰਟੀ ਦੇ ਬੰਦੇ ਆ।
ਸਤਵੰਤ ਸਿੰਘ ਸਿਆਣ ਕੌਣ ਆ?
ਜ਼ਿਲ੍ਹਾ ਸੈਕਟਰੀ ਹੈ ਜੀ ਇਹ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਤੀਕਸ਼ਣ ਸੂਦ ਕੋ ਨਵੰਬਰ ਮਹੀਨੇ ਦੇ ਜਾਂਦੇ ਆ ਜੀ, ਅਜੇ ਤੱਕ ਉਹ ਨਹੀਂ ਵੀ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਵੀ। ਨਵੰਬਰ ਮਹੀਨੇ ਦੇ ਜਾਂਦੇ ਸੀ, ਬਾਈ ਦੇ ਜਾਂਦੇ ਪਏ ਆ ਅਸੀਂ, ਹੁਣ ਤੱਕ ਜਾ ਰਹੇ ਆ, ਕੋਈ ਸੁਣਵਾਈ ਨਹੀਂ ਹੋਈ ਸਾਡੀ। ਅਸੀਂ ਜਿਹੜੇ ਅਕਾਲੀ ਪਾਰਟੀ ਦੇ ਬੰਦੇ ਆ ਉਹਨਾਂ ਕੋਲ ਵੀ ਗਏ, ਪਰ ਉਹਨੇ ਵੀ ਸਾਡੀ ਸੁਣਵਾਈ ਕੋਈ ਨਹੀਂ ਕੀਤੀ।
ਕੀ ਇਸ ਮਾਮਲੇ ਵਿੱਚ ਤੁਸੀਂ ਵੱਡੇ ਅਫਸਰ ਨਾਲ, ਅਧਿਕਾਰੀਆਂ ਨਾਲ ਤੁਸੀਂ ਗੱਲਬਾਤ ਕੀਤੀ?
ਹਾਂਜੀ ਹਾਂਜੀ, ਐਸਐਸਪੀ ਨੂੰ ਵੀ ਕਈ ਵਾਰ ਮਿਲ ਚੁੱਕੇ ਆ ਜੀ ਅਸੀਂ।
ਅੱਛਾ ਜੀ।
ਐਸਐਸਪੀ ਕੋਲ ਜਾਂਦੇ ਆ, ਪਰ ਉਹ ਜਦੋਂ ਅਸੀਂ ਜਾਂਦੇ ਆ ਉਹ ਦਰਵਾਜ਼ਾ ਬੰਦ ਹੋ ਜਾਂਦਾ ਉਹਨਾਂ ਦਾ।
ਅੱਛਾ ਜੀ।
ਸਾਨੂੰ ਸੱਦ ਲੈਂਦੇ ਆ ਪਰ ਉਹ ਆਪ ਮਿਲਦੇ ਨਹੀਂ ਹੈਗੇ। ਅਸੀਂ ਫੋਨ ਤੇ ਪਤਾ ਨਹੀਂ ਦੋ ਸੌ ਤੋਂ ਉੱਪਰ ਫੋਨ ਕਰ ਦਿੱਤਾ ਉਹਨਾਂ ਵੀ ਐਸਐਸਪੀ ਸਾਹਿਬ ਨਾਲ ਸਾਡੀ ਗੱਲ ਕਰਾਓ, ਉਹ ਵੀ ਗੱਲ ਨਹੀਂ ਹਜੇ ਤੱਕ ਕਰਾਉਂਦੇ ਸਾਡੀ, ਹਜੇ ਤੱਕ ਇੱਕ ਵਾਰ ਵੀ ਗੱਲ ਨਹੀਂ ਕਰਾਈ। ਐਸਐਸਪੀ ਜਿਹੜੇ ਸਰਤਾਜ ਸੀਗੇ ਨਾ ਪਹਿਲਾਂ, ਉਹਨੇ ਕਹਿ ਦਿੱਤਾ ਸੀ ਵੀ ਇਹਨਾਂ ਦੀ ਤਿੰਨ ਸੌ ਚੁਰੰਜਾ ਧਾਰਾ ਬਣਦੀ ਆ ਤੇ ਤੁਸੀਂ ਉਹ ਲਾ ਦਿਓ, ਪਰ ਹਰਪ੍ਰੇਮ ਜਿਹੜਾ ਐਸਐਚਓ ਸੀ, ਉਹਨੂੰ ਕਿਹਾ ਸੀ ਉਹਨੂੰ, ਉਹ ਸਾਡੀ ਰਿਕਾਰਡਿੰਗ ਹੈ ਕਿ ਤੁਹਾਨੂੰ ਸੁਣਾ ਦਿੰਦੇ ਉਹ।
ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਨੇ ਵੀ ਨਹੀਂ ਸੁਣਵਾਈ
ਮੈਂ ਮੁੱਖ ਮੰਤਰੀ ਸਾਹਿਬ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਹਜੇ ਤੱਕ ਵੀ, ਅਪਾਇੰਟਮੈਂਟ ਤੋਂ ਬਾਵਜੂਦ ਵੀ ਮਿਲਣ ਨਹੀਂ ਦਿੱਤਾ ਹਜੇ ਤੱਕ ਵੀ। ਅਸੀਂ ਹੁਣ ਫਿਰ ਤੇਈ ਆ ਤੇਈ ਤਿੰਨ ਨਹੀਂ ਅਠਾਈ ਤਿੰਨ ਚੌਵੀ ਨੂੰ ਫਿਰ ਗਏ ਸੀ ਉੱਥੇ ਜੀ ਚੰਡੀਗੜ੍ਹ।
ਚੰਡੀਗੜ੍ਹ।
ਫਿਰ ਅਸੀਂ ਸੈਕਟਰੀਏਟ ਤੋਂ ਪਾਸ ਬਣਾਇਆ ਅਨੁਰਾਗ ਵਰਮਾ ਦਾ, ਉਹਨੇ ਵੀ ਸਾਡਾ ਮਿਲਾਇਆ ਨਹੀਂ, ਸਾਡੀਆਂ ਦਰਖਾਸਤਾਂ ਨਹੀਂ ਲਈਆਂ। ਸਾਨੂੰ ਫਿਰ ਉਹਨੇ ਮਿੰਨੀ ਸੈਕਟਰੀਏਟ ਭੇਜ ਦਿੱਤਾ ਜੀ। ਮਿੰਨੀ ਸੈਕਟਰੀਏਟ ਅਸੀਂ ਗਏ, ਮਿੰਨੀ ਸੈਕਟਰੀਏਟ ਜਾ ਕੇ ਵੀ ਗੁਰਕੀਰਤ ਜਿਹੜਾ ਗੁਰਕੀਰਤ ਕਿਰਪਾਲ ਸੀਗਾ ਸੈਕਟਰੀ ਹੋਮ ਦਾ, ਉਹਨੂੰ ਅਸੀਂ ਦਰਖਾਸਤ ਦਿੱਤੀ। ਉਹਨੇ ਦਰਖਾਸਤ ਉਹ ਸਾਡੀ ਜਿਹੜੀ ਉਹ ਭੇਜ ਦਿੱਤੀ ਸੀ ਡਿਪਟੀ ਸੈਕਟਰੀ ਜਸ ਜਸਵੰਤ ਜਸਵੰਤ ਹੁਣਾਂ ਨੂੰ, ਜਸਵੰਤ ਸਿੰਘ ਹੁਣਾਂ ਨੂੰ ਭੇਜ ਦਿੱਤੀ। ਉਹਨੇ ਸਾਨੂੰ ਕਹਿਤਾ ਵੀ ਅਸੀਂ ਤੁਹਾਡੀ ਦਰਖਾਸਤ ਤੇ ਕਾਰਵਾਈ ਕਰੇ ਹਾਂ। ਉਹਨੇ ਸਾਨੂੰ ਹਫ਼ਤੇ ਦੇ ਵਿੱਚ ਅੰਦਰ ਉਹਨੇ ਸਾਨੂੰ ਭੇਜਿਆ, ਈਮੇਲ ਵੀ ਭੇਜੀ ਉਹਨੇ।
ਬਜ਼ੁਰਗੋ, ਤੁਸੀਂ ਦੋ ਸਾਲ ਹੋ ਗਏ ਆ, ਸੱਤ ਦਸੰਬਰ ਤੋਂ ਧੱਕੇ ਖਾ ਰਹੇ ਆ।
ਹਾਂਜੀ ਹਾਂਜੀ।
ਹੁਣ ਚੁਣਾਵ ਆ ਗਿਆ, ਸਾਰੇ ਲੀਡਰਾਂ ਨੇ ਤੁਹਾਡੇ ਦਰ ਤੇ ਵੀ ਆਉਣਾ, ਸਾਰੀ ਪਾਰਟੀਆਂ ਨੇ ਆਉਣਾ।
ਸਾਡੀ ਤਾਂ ਕਿਸੇ ਨੇ ਬਾਂਹ ਨਹੀਂ ਫੜੀ, ਇਹ ਕਾਂਗਰਸ ਵਾਲਿਆਂ ਕੋਲ ਵੀ, ਸਾਰਿਆਂ ਕੋਲ ਜਾ ਚੁੱਕੇ, ਸਾਡੀ ਕਿਸੇ ਨੇ ਵੀ ਬਾਂਹ ਨਹੀਂ ਫੜੀ।
ਜਸਵੰਤ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਉਹਨਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ ਪਈ ਜਾ ਰਹੀ ਹੈ, ਜਿਹੜੀ ਮਾਡਲ ਟਾਊਨ ਥਾਣੇ ਵਿੱਚ ਉਹਦੀਆਂ ਕੰਪਲੇਂਟਾਂ ਪੈਂਡਿੰਗ ਪਈਆਂ ਨੇ।
ਇਹ ਇਸ ਤਰ੍ਹਾਂ ਹੈ ਜੀ, ਇਹ ਜਸਵੰਤ ਸਿੰਘ ਸਾਨੂੰ ਫਕੀਰ ਸਿੰਘ, ਇਹ ਦਸਮੇਸ਼ ਨਗਰ ਦਾ ਰਹਿਣ ਵਾਲਾ, ਚੁਰੰਜਾ ਕੁ ਸਾਲ ਦੀ ਉਮਰ ਹੈ ਜੀ। ਇਹ ਕੰਪਲੇਂਟਾਂ ਦੇਣ ਦਾ ਅਕਸਰ ਹੀ ਆਦੀ ਹੈ। ਇਹਦੇ ਇਹ ਇਹਦੇ ਉੱਤੇ ਪਹਿਲਾਂ ਪ੍ਰਿੰਟ ਐਕਸ਼ਨ ਐਕਸ਼ਨ ਵੀ ਕਰ ਚੁੱਕੇ ਹਾਂ ਇਸ ਦੇ ਬੇਟੇ ਇਕਬਾਲ ਸਿੰਘ ਤੇ ਵੀ, ਤੇ ਇੱਕ ਪਰਚਾ ਵੀ ਇੱਥੇ ਦਰਜ ਹੋਇਆ ਵਾ ਦੋ ਸੌ ਉਨਤਾਲੀ ਵਟਾ ਬਾਈ, ਜਿਹਦੀ ਉਹ ਗੱਲ ਕਰ ਰਿਹਾ ਵਾ। ਉਹਦੇ ਵਿੱਚ ਧਾਰਾ ਲੱਗੀ ਤਿੰਨ ਸੌ ਤੇਈ, ਚੌਵੀ, ਪੰਜ ਸੌ ਛੇ, ਚੌਂਤੀ ਆਈ ਪੀ ਸੀ। ਉਹ ਕਰਾਇਆ ਗਿਆ ਵਾ ਸਮਰਜੈ ਸਿੰਘ ਪੁੱਤਰ ਸਰਬਜੀਤ ਸਿੰਘ ਵਾਸੀ ਦਸ਼ਮੇਸ਼ ਨਗਰ ਵੱਲੋਂ। ਇਹ ਵਾਰ-ਵਾਰ ਦਰਖਾਸਤਾਂ ਦਿੰਦਾ ਆ, ਆਦੀ ਆ ਦਰਖਾਸਤਾਂ ਦੇਣ ਦਾ। ਬਾਕੀ ਇਹਦੀ ਕੋਈ ਇਹ ਇਸ ਤਰ੍ਹਾਂ ਨਹੀਂ ਹੈ, ਸੁਣਵਾਈ ਨਹੀਂ ਹੁੰਦੀ ਤੇ ਸਾਡੇ ਕੋਲ ਕਦੀ ਮੇਰੇ ਕੋਲ ਆਇਆ ਹੀ ਨਹੀਂ ਹੈ, ਇਸ ਕਰਕੇ ਕੋਈ ਪ੍ਰੋਬਲਮ ਨਹੀਂ ਇਸ ਦੀ।
ਕਿਉਂਕਿ ਸਰ, ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਜਿਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਸੀ ਵੀ ਮੇਰੇ ਬਿਆਨਾਂ ਦੇ ਆਧਾਰ 'ਤੇ ਉਹਨਾਂ 'ਤੇ ਕਾਰਵਾਈ ਨਹੀਂ ਕੀਤੀ ਗਈ ਸੀ, ਹਾਲਾਂਕਿ ਉਹਨਾਂ ਨੇ ਐਮ ਐਲ ਆਰ ਵੀ ਜਿਹੜੀ ਨਾਲ ਲਗਾਈਆਂ ਗਈਆਂ।
ਹਾਂਜੀ, ਉਹ ਐਮ ਐਲ ਆਰ ਇਹਨਾਂ ਦੀ ਵੀ ਨਾਲ ਸੀ ਤੇ ਕ੍ਰੋਸ ਪਰਚਾ ਵੀ ਹੋਇਆ ਸੀ, ਉਹਨਾਂ ਦੇ ਵੀ ਕ੍ਰੋਸ ਪਰਚਾ ਸੀ, ਉਹਦਾ ਚਲਾਨ ਦੇ ਦਿੱਤਾ ਗਿਆ ਤੇ ਉਹਦੀ ਸੁਣਵਾਈ ਤਾਂ ਹੁਣ ਕੋਰਟ ਵਿੱਚ ਹੀ ਹੋ ਗਈ। ਹਾਂਜੀ।
ਤੇ ਵਾਰ-ਵਾਰ ਉਹ ਕਹਿੰਦੇ ਕਿ ਆਪਾਂ ਤੇ, ਆਹ, ਉੱਚ ਅਧਿਕਾਰੀਆਂ ਕੋਲ ਵੀ ਜਿਹੜਾ ਜਾ ਕੇ ਬੇਨਤੀ ਕੀਤੀ ਗਈ ਹੈ, ਪਰ ਉਹਨਾਂ ਵੱਲੋਂ ਸੁਣਵਾਈ ਨਹੀਂ ਹੋ ਪਾ ਰਹੀ।
ਮੇਰੀ ਸੁਣਵਾਈ ਨਹੀਂ ਹੋ ਰਹੀ ਹੈ।
ਨਹੀਂ ਜੀ, ਉੱਚ ਅਧਿਕਾਰੀਆਂ ਕੋਲ ਵੀ ਗਿਆ ਜਾਂਦਾ ਰਹਿੰਦਾ ਇਹ ਅਕਸਰ ਹੀ।
ਹੂੰ।
ਕਈ ਵਾਰ ਇਹ, ਅਹ, ਇੱਥੇ ਵੀ ਆਇਆ ਵਾ ਬਾਹਰ, ਮੈਂ ਦੇਖਿਆ ਇੱਕ ਦੋ ਵਾਰ ਝਗੜਾ ਝਗੜਾ ਕਰਦਾ ਹੈ। ਜ਼ਿਆਦਾ ਇਹ ਆਦੀ ਹੈ ਦਰਖਾਸਤਾਂ ਦੇਣ ਦਾ, ਹੋਰ ਕੋਈ ਗੱਲ ਨਹੀਂ ਹੈ ਸਰ।